ਦੀ ਬਦੌਲਤ, ਕਾਰਪੋਰੇਸ਼ਨ ਦੇ ਅਧਿਕਾਰੀਆਂ ਦੀ ਬਦੌਲਤ ਦੁਬਾਰਾ ਹੀ ਉਹਨਾਂ ਦੀ ਮਿਹਰ ਦੇ ਸਦਕਾ ਇਹਦੀ ਨਗੇ ਇਹਨੂੰ ਦੁਬਾਰਾ ਚਾਲੂ ਕੀਤਾ, ਕਿਉਂਕਿ ਪਾਣੀ ਦੀ ਇੱਥੇ ਸਾਡੇ ਇਲਾਕਾ ਨਿਵਾਸੀਆਂ ਨੂੰ ਮੁਸ਼ਕਲ ਹੈ। ਵੱਡੇ ਕੰਮ ਤੇ ਅਸੀਂ ਹਾਊਸ 'ਚ ਪਾਸ ਕਰਵਾ ਲਾਂਗੇ, ਪਰ ਜਿਹੜੇ ਛੋਟੇ ਛੋਟੇ ਕੰਮ ਦੋ ਤਿੰਨ ਹੈਗੇ ਆ, ਉਹ ਮੈਂ ਇਹਨਾਂ ਦੇ ਧਿਆਨ 'ਚ ਲਿਆਉਣੇ ਆ ਕਿ ਸਾਡੀ ਕਲੋਨੀ ਦੇ 7 ਪਾਰਕ ਹੈਗੇ ਆ। ਸੱਤਾਂ ਪਾਰਕਾਂ ਦੇ ਵਿੱਚੋਂ ਸਾਨੂੰ ਤਾਂ ਦੀ ਮੰਨ ਲਓ ਜਿਹੜੀ ਹੈਗੀ ਆ ਸਮੱਸਿਆ ਜਿਹੜੀ ਹੈ ਮੇਰੇ ਪਾਰਕਾਂ ਦੀ, ਇੱਕ ਵਾਈਟ ਵਾਸ਼ ਮੇਰਾ ਕੰਮ ਨੂੰ 15-20 ਦਿਨ ਦੇ ਵਿੱਚ ਕਰਵਾ ਕੇ ਦਿਓ।
ਸਤਿਕਾਰਯੋਗ ਇਸ ਵਾਰਡ ਦੇ ਵਾਸੀ ਔਰ ਮੇਰੇ ਬਹੁਤ ਅਜ਼ੀਜ਼ ਭਰਾਵਾਂ ਵਾਂਗ ਸਾਹਿਬ ਬਲਵਿੰਦਰ ਸਿੰਘ ਜੀ ਗਿੱਲ ਸਾਹਿਬ, ਜਿਹੜੇ ਸਾਡੇ ਫਿਰ ਇਸ ਇਲਾਕੇ ਦੇ ਕੌਂਸਲਰ ਬਣੇ ਨੇ, ਔਰ ਮੇਰੇ ਸਾਰੇ ਸਾਥੀ ਭਰਾ ਔਰ ਇੱਥੇ ਬਿਰਾਜਮਾਨ ਸਾਥੀ ਜਾਂ ਤੁਹਾਡੀ ਐਸੋਸੀਏਸ਼ਨ ਦੇ ਜਿਹੜੇ ਅਹੁਦੇਦਾਰ ਨੇ ਸਾਰੇ, ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਹੋ ਜਿਹਾ ਹੀਰਾ ਚੁਣ ਕੇ ਜਿਹੜਾ ਹੈਗਾ ਸਾਨੂੰ ਕੌਂਸਲਰ ਸਾਥੀ ਦਿੱਤਾ ਹੈ। ਔਰ ਤੁਹਾਡਾ ਦੂਸਰਾ ਧੰਨਵਾਦ ਹੈ, ਤੁਸੀਂ ਮੈਨੂੰ ਇੱਥੇ ਸੱਦ ਕੇ ਜਿਹੜਾ ਇੱਜ਼ਤ ਮਾਨ ਦਿੱਤਾ ਹੈ। ਸੋ ਸਾਥੀਓ, ਤੁਹਾਡੀਆਂ ਕਲੋਨੀਆਂ ਦੇ ਵਿੱਚ ਬੜੀ ਸਾਫ਼ ਸੁਥਰੀ ਕਲੋਨੀ ਹੈ। ਸੜਕਾਂ ਜਿਹੜੀਆਂ ਟੁੱਟੀਆਂ 12 ਸਾਲ ਦਾ ਨਹੀਂ ਹੈ ਇਹ ਨਾ ਕਿ ਤੁਸੀਂ ਇਹ ਵੇਖੋ ਕਿ ਜੇ ਟੁੱਟੀਆਂ ਨੇ ਬਣਨ ਵਾਲੀਆਂ, ਤੁਸੀਂ ਈਅਰ ਨਾ ਦੇਖੋ, ਟਾਈਮ ਨਾ ਵੇਖੋ। ਕੋਈ ਜਿਹੜੀਆਂ ਟੁੱਟੀਆਂ ਨੇ ਬਣਨ ਵਾਲੀਆਂ, ਉਹ ਗਿੱਲ ਸਾਹਿਬ ਤੁਸੀਂ ਦੱਸ ਦਿਓ, ਆਪਾਂ ਉਸ ਤੋਂ ਬਾਅਦ।
ਉਹ ਥੋੜਾ ਬੈਠ ਗਿਆ ਰਸਤਾ ਸੈਰ ਕਰਨ ਵਾਲਾ।
ਕਿੰਨਾ ਕੁ ਹੈਗਾ ਜਿਹੜਾ ਬੈਠਾ ਦਾ?
ਥੋੜੇ ਥੋੜੇ ਥਾਵਾਂ ਤੇ ਕਿਤੇ ਕਿਤੇ।
ਠੀਕ ਹੈ।
ਸਾਡੇ ਵੀ ਇਸ ਪਾਰਕ 'ਚ ਇਸ ਤਰ੍ਹਾਂ ਹੀ
ਹਾਂਜੀ, ਤੇ ਫੈਂਸਿੰਗ ਜਿਹੜੀ ਆ ਵੱਡੀ ਆ ਨਾ, ਉਹ ਇੱਕ ਵਾਲੀ ਦਾ ਸਰਦਾ ਨਹੀਂ ਗੱਲ।
ਵਧਾਈਏ।
3000 ਸਕੁਅਰ ਯਾਰਡ।
3000 ਇੱਕ ਏਕੜ ਤੋਂ ਘੱਟ ਹੋ ਗਿਆ ਨਾ।
ਆ ਏਕੜ ਤੋਂ
2000 ਰੁਪਈਆ ਜਿਹੜਾ ਉਹਦਾ ਪਾਸ ਹੋ ਗਿਆ ਉਹ, ਲੇਕਿਨ ਉਹਦੇ ਲਈ ਇਹ ਹੈ ਕਿ ਇੱਕ ਸੁਸਾਇਟੀ ਦਾ ਬਣਿਆ ਹੋਣਾ ਬਹੁਤ ਜ਼ਰੂਰੀ ਹੈ।
ਬਣਾ ਰਹੇ ਜੀ, ਸਾਰੀ ਚੱਲ ਰਿਹਾ ਸਾਡਾ।
ਰਜਿਸਟਰਡ ਹੈਗੀ ਆ?
ਗਿੱਲ ਸਾਹਿਬ ਹੋਣਾਂ ਨੂੰ ਪਤਾ ਸਾਰਾ।
ਤੇ ਗਿੱਲ ਸਾਹਿਬ ਕੋਈ ਨਹੀਂ ਲਿਆ ਜੋ। ਅੱਜ ਅਸੀਂ AKASH AVENUE ਦੇ ਵਿੱਚ ਆਏ ਆ। ਇਹ ਜਿਹੜੀ ਸਾਡੀ ਵਾਰਡ ਦੇ ਕੌਂਸਲਰ ਸਾਥੀ ਸਰਦਾਰ ਬਲਵਿੰਦਰ ਸਿੰਘ ਗਿੱਲ ਜੀ ਔਰ ਸਾਰੇ ਕਲੋਨੀ ਵਾਲੇ ਬੈਠੇ ਆ। ਇੱਥੇ ਜਿਹੜੀ ਪਾਣੀ ਦੀ ਸਮੱਸਿਆ ਸੀ, ਕਿਉਂਕਿ ਜਿਹੜਾ ਪੁਰਾਣਾ ਟਿਊਬਵੈੱਲ ਸੀਗਾ ਉਹ ਖਰਾਬ ਹੋ ਗਿਆ ਸੀ, ਉਹਦੀ ਜਗ੍ਹਾ ਜਿਹੜਾ ਨਵਾਂ ਟਿਊਬਵੈੱਲ ਜਿਹੜਾ ਲਗਾਇਆ ਗਿਆ ਔਰ ਉਸ ਦਾ ਮੂਰਤ ਕੀਤਾ ਗਿਆ, ਜਿਹਦੇ ਵਿੱਚ ਇਲਾਕੇ ਦੀ ਜਿਹੜੀ ਪਾਣੀ ਦੀ ਸਮੱਸਿਆ ਜਿਹੜੀ ਹੈ ਬਿਲਕੁਲ ਦੂਰ ਹੋ ਜਾਏਗੀ।
ਔਰ ਜਿਹੜੀਆਂ ਨੇ ਛੋਟੀਆਂ ਛੋਟੀਆਂ ਜਿਹੀਆਂ ਸਮੱਸਿਆਵਾਂ ਦੱਸੀਆਂ ਨੇ, ਉਹ ਵੀ ਇਮੀਡੀਏਟ ਅਸੀਂ ਜਿਹੜੀਆਂ ਰਿਮੂਵ ਕਰਵਾ ਦਿਆਂ। ਗਿੱਲ ਸਾਹਿਬ ਨੂੰ ਕਿਹਾ ਤੁਸੀਂ ਦੇਖ ਲਓ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਹੈਗੀਆਂ ਨੇ, ਉਹ ਜਿਹੜੀਆਂ ਤੇ ਇਮੀਡੀਏਟ ਹੋਣ ਵਾਲੀਆਂ ਇਮੀਡੀਏਟ ਕਰਵਾ ਦਿਆਂਗੇ ਔਰ ਜਿਹੜੀਆਂ ਸਾਨੂੰ ਹਾਊਸ 'ਚ ਪਾਸ ਕਰਨ ਵਾਲੀਆਂ ਹਾਊਸ ਦੇ ਵਿੱਚ ਟੈਂਡਰ ਲਗਾ ਕੇ ਉਹ ਜਿਹੜੀਆਂ ਪਾਸ ਕਰ ਦਿਆਂਗੇ, ਕਿਉਂਕਿ ਸਾਡਾ ਲੋਕਾਂ ਦੇ ਨਾਲ ਬਿਲਕੁਲ ਇਹ ਵਾਅਦਾ ਹੈ ਔਰ ਲੋਕਾਂ ਨੇ ਉਸੇ ਭਰੋਸੇ 'ਤੇ ਸਾਨੂੰ ਜਿਹੜੀਆਂ ਵੋਟਾਂ ਪਾ ਕੇ ਜਿਤਾਇਆ। ਇਹਨਾਂ ਦਾ ਇਲਾਕੇ ਦਾ, ਸਾਰੇ ਸ਼ਹਿਰ ਦਾ ਕੋਈ ਵੀ ਅਸੀਂ ਜਿਹੜਾ ਹੈਗਾ ਡਿਵੈਲਪਮੈਂਟ ਦਾ ਕੰਮ ਜਿਹੜਾ ਰੁਕਣ ਨਹੀਂ ਦੇਣਾ। ਇਮੀਡੀਏਟ ਹੀ ਜਿਹੜੇ ਸਾਰੇ ਕੰਮ ਕਰਵਾਉਣੇ ਨੇ ਤਾਂ ਕਿ ਲੋਕਾਂ ਦਾ ਭਰੋਸਾ ਬਰਕਰਾਰ ਰਹੇ ਔਰ ਇਹਨਾਂ ਦਾ ਸਾਨੂੰ ਪਿਆਰ ਮਿਲਦਾ ਰਹੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੁੰਦੇ? ਮੇਅਰ ਸਾਹਿਬ ਵੱਲੋਂ ਆਸ਼ਵਾਸਨ ਦਿੱਤਾ ਗਿਆ, ਕੁਝ ਮੁਸ਼ਕਲਾਂ ਵੀ ਦੱਸੀਆਂ ਗਈਆਂ।
ਮੈਂ ਸਭ ਤੋਂ ਪਹਿਲਾਂ ਤੇ ਆਪਣਾ ਮੇਅਰ ਸਾਹਿਬ ਦਾ ਨੂੰ ਇੱਥੇ ਪਹੁੰਚਣ ਦਾ ਜੀ ਆਇਆਂ ਆਖਦਾ ਆਪਣੇ ਵੱਲੋਂ ਤੇ AKASH AVENUE ਦੇ ਨਿਵਾਸੀਆਂ ਵੱਲੋਂ। ਇਸ ਪਾਰਕ ਦਾ ਜਿਹੜਾ ਟਿਊਬਵੈੱਲ ਮੁਕੇ ਜਿਹਦਾ ਬੋਰ ਬੈਠ ਗਿਆ ਸੀ, ਉਹ ਸਾਡੇ ਆਪਣਾ ਕੈਬਨਿਟ ਮੰਤਰੀ ਧਾਲੀਵਾਲ ਸਾਹਿਬ ਔਰ ਕਾਰਪੋਰੇਸ਼ਨ ਔਰ ਮੇਅਰ ਸਾਹਿਬ ਦੇ ਸਦਕਾ ਜਿਹੜਾ ਵੀ ਇਹਦੀ ਨਵੀਂ ਮਸ਼ੀਨਰੀ ਪਾ ਕੇ ਬੋਰ ਕਰਕੇ ਇਹਨੂੰ ਦੁਬਾਰਾ ਚਾਲੂ ਕੀਤਾ ਗਿਆ। ਜੋ ਸਾਡੇ ਨਿਵਾਸੀਆਂ ਦੀ, AKASH AVENUE ਦੇ ਵਾਲਿਆਂ ਦੀ ਮੁਕੇ ਮੰਨ ਲਓ ਪ੍ਰੋਬਲਮ ਸੀ, ਉਹ ਪਾਣੀ ਦੀ ਸਮੱਸਿਆ ਜਿਹੜੀ ਦੂਰ ਹੋ ਜੂਗੀ। ਜਿਹੜੀਆਂ ਮੇਰੀਆਂ ਪ੍ਰੋਬਲਮਾਂ ਕਲੋਨੀ ਦੀਆਂ ਹੈਗੀਆਂ ਸੀ, ਉਹ ਅੱਜ ਮੈਂ ਇਹਨਾਂ ਨੂੰ ਮੇਅਰ ਸਾਹਿਬ ਦੇ ਧਿਆਨ 'ਚ ਲਿਆਂਦੀਆਂ। ਇਹਨਾਂ ਸਾਨੂੰ ਯਕੀਨ ਦਿਵਾਇਆ ਕਿ ਇਹ ਛੇਤੀ ਤੋਂ ਛੇਤੀ ਮੰਗੇ ਜਿਹੜੀਆਂ ਉਹ ਹੱਲ ਕਰਕੇ ਦੇਣਗੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਜੀ।
प्रभु पीला पीताम्बर, स्वयं तो पीताम्बर पहन रहे हैं और हमें तो भगवा पहनाए, हमें तो भगवा पहनाए, दोनों हाथ उठा के हमें तो जोगनिया बनाए गए, हमें तो जो हमें तो जोगनिया बनाए गए री, हमें तो जोगनिया बनाए गए। बोली नंद के लाला की, प्रहलाद जी महाराज। विराजे सब लोग। बोली बांके बिहारी लाल की जय। जोर से लगाओ जयकारा। बोलो बांके बिहारी लाल की, श्री राधा रमण लाल की जय हो। श्री राधा वल्लभ लाल की जय हो। जय जय श्री राम।